ਗਿਆਨੀ ਭਾਈ ਗੁਰਚਰਨ ਸਿੰਘ ਜੀ ਆਪਣੇ ਨਾਲ ਕੁਝ ਗੁਰਮਤਿ ਵਿਚਾਰਾਂ ਕਰਨਗੇ। ਆਓ ਸਾਰੇ ਰਲ ਕੇ ਬੜੇ ਹੀ ਪਿਆਰ ਨਾਲ ਗੁਰਮਤਿ ਵਿਚਾਰਾਂ ਕਰੀਏ ਤੇ ਕੋਸ਼ਿਸ਼ ਕਰੀਏ ਜਿੰਨੀਆਂ ਵੀ ਗੱਲਾਂ ਅੱਜ ਇੱਥੋਂ ਸਿੱਖ ਕੇ ਜਾਈਏ, ਜੇ ਸੌ ਸਿੱਖ ਕੇ ਚੱਲੇ ਐਟਲੀਸਟ ਉਹਨਾਂ ਚੋਂ ਕੋਈ ਦੋ ਜਾਂ ਤਿੰਨ ਆਪਣੇ ਜੀਵਨ ਵਿੱਚ ਢਾਲਣ ਦੀ ਵੀ ਕੋਸ਼ਿਸ਼ ਕਰੀਏ, ਇੱਕ ਚੰਗੇ ਇਨਸਾਨ ਬਣੀਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮਿਲੋ ਰਾਮ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਹਉ ਸਰ ਲੱਜਾ ਰਖ ਲੇਹੁ, ਸਦਨਾ ਜਨ ਤੋਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਸੁਣ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਅਸੁਣ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਨ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਗਾਏ। ਆਪ ਤਿਆਗ ਬਿਨਤੀ ਕਰੇ, ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਨਾਏ। ਅਸੋ ਸੁਖੀ ਵਸੰਦੀਆਂ, ਜਿਨਾ ਮਇਆ ਹਰਿ ਰਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਨਾਏ। ਅਸੋ ਸੁਖੀ ਵਸੰਦੀਆਂ, ਜਿਨਾ ਮਇਆ ਹਰਿ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਅਕਾਲ ਯੂਨੀਵਰਸਿਟੀ, ਜਿਸ ਦੇ ਉੱਪਰ ਆਪ ਅਕਾਲ ਪੁਰਖ ਧੰਨ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਪਾਤਸ਼ਾਹ ਦਾ ਹੱਥ ਹੈ ਔਰ ਪਾਤਸ਼ਾਹ ਦਾ ਬਚਨ ਹੈ, ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਐ। ਕੋਈ ਵੀ ਕੰਮ ਆਰੰਭ ਕਰੀਏ ਤੇ ਆਓ ਪਹਿਲਾਂ ਗੁਰੂ ਅੱਗੇ ਬੇਨਤੀ ਕਰੀਏ, ਮਹਾਰਾਜ ਸਾਡੇ ਕਾਰਜ ਰਾਸ ਕਰ ਦੇ। ਅੱਜ ਦਾ ਸਮਾਗਮ ਆਪਾਂ ਸਮੂਹ ਯੂਨੀਵਰਸਿਟੀ ਦੇ ਪੜ੍ਹਨ ਵਾਲੇ ਬੱਚਿਆਂ ਦੇ ਨਵੇਂ ਸੈਸ਼ਨ ਦੀ ਆਰੰਭਤਾ, ਪਾਸ ਆਊਟ ਹੋਣ ਵਾਲੇ ਬੱਚਿਆਂ ਲਈ ਚੰਗੇ ਭਵਿੱਖ ਦੀ ਅਰਦਾਸ ਬੇਨਤੀ ਔਰ ਆਉਣ ਵਾਲਾ ਸਮਾਂ ਜਿਹੜਾ ਗੁਰੂ ਨਾਲ ਜੁੜ ਕੇ ਵਧੀਆ ਬਤੀਤ ਹੋਵੇ। ਕੱਲ੍ਹ ਸੰਗਰਾਂਦ ਦਾ ਦਿਹਾੜਾ ਸੀ, ਕੱਲ੍ਹ ਦਰਬਾਰ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਸੀ, ਇਸ ਕਰਕੇ ਕੱਲ੍ਹ ਕਥਾ ਨਹੀਂ ਹੋਈ। ਆਓ ਉਸ ਲੜੀ ਨੂੰ ਚਲਾਉਂਦਿਆਂ ਹੋਇਆਂ ਆਪਾਂ ਅੱਜ ਅੱਸੂ ਦੇ ਮਹੀਨੇ ਦੀ ਕਥਾ ਸਰਵਣ ਕਰਾਂਗੇ। ਪਿੱਛੇ ਭਾਦੋਂ ਦਾ ਸਮਾਂ ਬਤੀਤ ਹੋਇਆ। ਭਾਦਰੋਂ ਦਾ ਮਹੀਨਾ ਜਿਹੜਾ ਹੈ, ਥੋੜ੍ਹੇ ਜਿਹੇ ਨਾਲ ਗਰਮੀ ਵੱਧ ਜਾਂਦੀ ਹੈ, ਥੋੜ੍ਹੇ ਜਿਹੇ ਨਾਲ ਠੰਡ ਵੱਧ ਜਾਂਦੀ ਹੈ, ਐਸਾ ਮਹੀਨਾ ਹੁੰਦਾ ਹੈ। ਅੱਸੂ ਦਾ ਮਹੀਨਾ ਜਿਹੜਾ ਹੈ ਬੜਾ ਸੁਖਦਾਈ ਹੋ ਜਾਂਦਾ। ਔਰ ਇਹ ਜਿਹੜਾ ਬਚਨ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਚਾਰਨ ਕੀਤਾ, ਇਸ ਬਚਨ ਰਾਹੀਂ ਜਿਵੇਂ ਬੱਚੀ ਨੇ ਪਹਿਲਾਂ ਆਪ ਜੀ ਨਾਲ ਗੱਲ ਸਾਂਝੀ ਕੀਤੀ ਕਿ ਜਿੱਥੇ ਅਸੀਂ ਗੁਰਬਾਣੀ ਨੂੰ ਸਰਵਣ ਕਰਨਾ ਹੈ, ਉੱਥੇ ਅਰਥਾਂ ਨੂੰ ਵੀ ਸਮਝਣਾ, ਤਾਂ ਕਿ ਗੁਰਬਾਣੀ ਸਾਨੂੰ ਮਾਰਗਦਰਸ਼ਨ ਕਰਦੀ ਹੈ। ਫਿਰ ਅੱਗੇ ਪਹਿਲਾਂ ਸੁਣਿਆ, ਫਿਰ ਮੰਨਿਆ, ਮਨ ਕੀਤਾ ਭਾਉ। ਪਹਿਲਾਂ ਸੁਣਿਆ, ਸੁਣ ਕੇ ਸਮਝਿਆ, ਫਿਰ ਉਸ ਗੱਲ ਨੂੰ ਮੰਨਿਆ, ਜੀਵਨ ਵਿੱਚ ਢਾਲਣ ਦੀ ਕੋਸ਼ਿਸ਼ ਕੀਤੀ। ਮਨ ਕੀਤਾ ਭਾਉ ਤੇ ਮੰਨ ਕੇ ਫਿਰ ਉਹਦੇ ਨਾਲ ਪ੍ਰੇਮ ਕੀਤਾ। ਪ੍ਰੇਮ ਕਰਨ ਦਾ ਮਤਲਬ ਐਕਸੈਪਟ ਕਰਨਾ, ਗ੍ਰਹਿਣ ਕਰਨਾ। ਫਿਰ ਕਿਧਰੇ ਜਾਣ ਦੀ ਲੋੜ ਨਹੀਂ ਪੈਣੀ। ਅੰਤਰਗਤ ਤੀਰਥ ਮਲ ਨਹਾਓ, ਫਿਰ ਸਾਨੂੰ ਕਿਧਰੇ ਬਾਹਰਲੇ ਕਰਮਕਾਂਡਾਂ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਮੈਲ ਤਾਂ ਸਾਡੇ ਅੰਦਰ ਲੱਗੀ ਹੈ। ਅਸੀਂ ਮਾਲਕ ਤੋਂ ਵਿਛੜੇ ਹੋਏ ਹਾਂ। ਜਿਵੇਂ ਬਾਰਾਂ ਮਾਹਾਂ ਦਾ ਪਹਿਲਾ ਪਦਾ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹਿ ਦਿਸ ਭਰਮੇ ਥੱਕ ਆਏ ਪ੍ਰਭ ਕੀ ਸਾਮ। ਧੇਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ, ਜਲ ਬਿਨ ਸਾਹ ਕੁਮਲਾਵਤੀ ਉਪਜੈ ਨਾਹੀ ਦਾਮ।
ਜਿਸ ਤਰ੍ਹਾਂ ਪਾਣੀ ਤੋਂ ਬਗੈਰ ਦਰਖਤ ਸੁੱਕ ਜਾਂਦੇ ਹਨ, ਜੇ ਕੋਈ ਗਊ ਦੁੱਧ ਨਾ ਦੇਵੇ ਤੇ ਉਹਨੂੰ ਕੋਈ ਸੰਭਾਲਦਾ ਨਹੀਂ, ਉਹਦੀ ਸੇਵਾ ਟਹਿਲ ਨਹੀਂ ਕਰਦਾ। ਇਸੇ ਤਰ੍ਹਾਂ ਮਨੁੱਖ ਦੇ ਵਿੱਚ ਜੇ ਗੁਣ ਨਹੀਂ ਹਨ ਤਾਂ ਉਹਦੀ ਵੀ ਕਿਤੇ ਕਦਰ ਨਹੀਂ ਪੈਂਦੀ। ਸਾਡੀ ਕਦਰ ਗੁਣਾਂ ਕਰਕੇ ਹੈ। ਜੇ ਸਾਡੇ ਵਿੱਚ ਚੰਗੇ ਗੁਣ ਹੋਣਗੇ ਤੇ ਗੁਣ ਸਾਨੂੰ ਪ੍ਰਾਪਤ ਕਰਨ ਦੇ ਲਈ ਗੁਰਬਾਣੀ ਦੀ ਸੰਗਤ ਕਰਨੀ ਚਾਹੀਦੀ ਹੈ। ਬਹੁਤ ਵੱਡਾ ਉਪਰਾਲਾ ਹੈ ਸੰਪੂਰਨ ਮੈਨੇਜਮੈਂਟ ਦਾ ਔਰ ਸਾਡੇ ਅਫਸਰ ਸਾਹਿਬਾਨਾਂ ਦਾ ਕਿ ਜਿਹੜੇ ਬੱਚੇ ਸਾਡੇ ਕੋਲੇ ਪੜ੍ਹਨ ਵਾਸਤੇ ਆਏ ਆ, ਇੱਥੋਂ ਇੱਕ ਅਲੱਗਾ ਸਿੱਖਿਆ ਲੈ ਕੇ ਜਾਣ ਜਿਹੜੀ ਆਮ ਯੂਨੀਵਰਸਿਟੀਆਂ ਕਾਲਜਾਂ ਚੋਂ ਪ੍ਰਾਪਤ ਨਹੀਂ ਹੁੰਦੀ। ਜਿੱਥੇ ਤੁਹਾਨੂੰ ਸੰਸਾਰਕ ਸਿੱਖਿਆ ਦਿੱਤੀ ਜਾਂਦੀ ਹੈ, ਉੱਥੇ ਅਧਿਆਤਮਿਕ ਸਿੱਖਿਆ ਦੇ ਉੱਤੇ ਵੀ ਪੂਰਾ ਜ਼ੋਰ ਦਿੱਤਾ ਜਾਂਦਾ। ਗੁਰੂ ਪਿਆਰਿਓ, ਛੋਟੀਆਂ ਛੋਟੀਆਂ ਵਿਚਾਰਾਂ ਦੇ ਵਿੱਚੋਂ ਸਾਨੂੰ ਬਹੁਤ ਵੱਡੇ ਵੱਡੇ ਸੁਨੇਹੇ ਮਿਲ ਜਾਂਦੇ ਆ। ਜਿਵੇਂ ਹੁਣੇ ਹੀ ਬੱਚੇ ਨੇ ਭਾਈ ਡੱਲੇ ਦੀ ਸਾਖੀ ਸੁਣਾਈ, ਦਸਵੇਂ ਪਾਤਸ਼ਾਹ ਨਾਲ ਵਾਰਤਾ, ਮੈਂ ਉਸ ਪਾਸੇ ਨਾ ਜਾਵਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਬਿਰਾਜਮਾਨ ਹੋ ਕੇ ਸੰਗਤਾਂ ਦੇ ਨਾਲ ਸੰਬੋਧਨ ਹੁੰਦੇ ਆ ਰੋਜ਼ਾਨਾ, ਔਰ ਇੱਕ ਨੌਜਵਾਨ ਸਤਿਗੁਰਾਂ ਦੇ ਸਾਹਮਣੇ ਆ ਕੇ ਬੈਠਦਾ ਔਰ ਪਾਤਸ਼ਾਹ ਜੀ ਬਾਰ-ਬਾਰ ਉਸ ਬੱਲੇ ਬੱਚੇ ਵੱਲ ਦੇਖਦੇ ਆ, ਜਿਵੇਂ ਉਹ ਸਾਹਮਣੇ ਨੌਜਵਾਨ ਬੈਠਾ, ਥੋੜ੍ਹੀ ਥੋੜ੍ਹੀ ਦਾੜ੍ਹੀ ਫੁੱਟ ਰਹੀ ਆ ਉਸ ਬੱਚੇ ਦੇ, ਥੋੜ੍ਹੀਆਂ ਥੋੜ੍ਹੀਆਂ ਮੁੱਛਾਂ ਫੁੱਟ ਰਹੀਆਂ, ਔਰ ਗੁਰੂ ਸਾਹਿਬ ਉਹਦੇ ਵੱਲ ਦੇਖ ਕੇ ਮੁਸਕਰਾ ਪੈਂਦੇ। ਬੱਚਾ ਬੜਾ ਖੁਸ਼ ਹੁੰਦਾ, ਗੁਰੂ ਦੀਆਂ ਖੁਸ਼ੀਆਂ ਸਾਰੇ ਭਾਲਦੇ, ਉਹ ਬੱਚਾ ਤਾਂ ਬੜਾ ਹੀ ਖੁਸ਼ ਆ ਵੀ ਗੁਰੂ ਸਾਹਿਬ ਮੇਰੇ ਤੇ ਕਿੰਨੇ ਖੁਸ਼ ਆ। ਜਦੋਂ ਮੈਂ ਸਾਹਮਣੇ ਬਹਿਣਾ ਤੇ ਮੇਰੇ ਵੱਲ ਵਿਚਾਰਾਂ ਕਰਦੇ, ਗੱਲਬਾਤ ਕਰਦੇ, ਬਾਰ-ਬਾਰ ਦੇਖਦੇ ਆ, ਕਿਰਪਾ ਕਰਦੇ ਆ ਤੇ ਮੁਸਕਰਾਉਂਦੇ ਆ। ਇੱਕ ਦਿਨ ਕੀ ਹੋਇਆ, ਉਹ ਸ਼ੀਸ਼ੇ ਵਿੱਚ ਪੱਗ ਬੰਨ੍ਹਣ ਲੱਗਿਆ। ਪੱਗ ਬੰਨ੍ਹਦਿਆਂ ਹੋਇਆਂ ਉਸਨੇ ਕੀ ਦੇਖਿਆ ਵੀ ਦਾੜ੍ਹੀ ਵਿੱਚ ਇੱਕ ਚਿੱਟਾ ਵਾਲ ਆ ਗਿਆ, ਇਹ ਕਿੱਧਰੋਂ ਆ ਗਿਆ? ਸ਼ੀਸ਼ਾ ਦੇਖ ਕੇ ਉਹਨੇ ਚਿੱਟਾ ਵਾਲ ਫੜ ਕੇ ਪੱਟ ਦਿੱਤਾ ਤੇ ਸਿੱਟ ਦਿੱਤਾ। ਉਸ ਦੇ ਦਿਮਾਗ ਵਿੱਚ ਕੋਈ ਖਿਆਲ ਹੀ ਨਹੀਂ ਸੀਗਾ ਕਿ ਗੁਰੂ ਸਾਹਿਬ ਕਿਹੜੀ ਗੱਲ ਨੂੰ ਪਿਆਰ ਕਰਦੇ ਆ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਨੂੰ ਜੋ ਸੂਰਤ ਦਿੱਤੀ ਹੈ, ਚਾਹੇ ਉਹ ਬੱਚੀਆਂ ਨੂੰ, ਚਾਹੇ ਬੱਚਿਆਂ ਨੂੰ, ਮਨੁੱਖ ਨੂੰ, ਇਸਤਰੀ ਨੂੰ, ਇਹ ਪਰਮੇਸ਼ਰ ਨੇ ਬੜੀ ਸੁੰਦਰ ਸੂਰਤ ਦਿੱਤੀ ਹੈ। ਮਨੁੱਖ ਇਹਨੂੰ ਸੋਹਣੀ ਬਣਾਉਣ ਵਾਸਤੇ ਆਪਦੀ ਮਨਮਤ ਕਰਦਾ ਹੈ। ਉਸ ਬੱਚੇ ਨੇ ਉਹ ਬਾਲ ਪੱਟ ਕੇ ਦਾੜ੍ਹੀ ਚੋਂ ਸਿੱਟ ਦਿੱਤਾ ਚਿੱਟੇ ਰੰਗ ਦਾ। ਦੂਸਰੇ ਦਿਨ ਸਮੇਂ ਮੁਤਾਬਕ ਆ ਕੇ ਸੰਗਤ ਵਿੱਚ ਬੈਠਾ। ਪਾਤਸ਼ਾਹ ਨੇ ਧਿਆਨ ਮਾਰਿਆ ਤੇ ਪਾਤਸ਼ਾਹ ਨੇ ਬੈਠੇ ਬੈਠੇ ਤੇ ਇੱਦਾਂ ਇੱਧਰ ਮੂੰਹ ਕਰ ਲਿਆ, ਮੁੜ ਕੇ ਇੱਧਰ ਦੇਖਿਆ ਨਹੀਂ ਉਸ ਬੱਚੇ ਵੱਲ। ਉਹ ਬੱਚਾ ਬੜਾ ਹੈਰਾਨ ਹੋਇਆ ਵੀ ਅੱਜ ਕੀ ਹੋ ਗਿਆ, ਬੜੇ ਖੁਸ਼ੀ ਮੈਨੂੰ ਬਖਸ਼ਦੇ ਸੀ ਤੇ ਅੱਜ ਮੇਰੇ ਵੱਲ ਦੇਖਦੇ ਨਹੀਂ। ਕਿਸੇ ਬਹਾਨੇ ਉੱਥੋਂ ਉੱਠਿਆ ਬੱਚਾ, ਉੱਠ ਕੇ ਉੱਧਰ ਬਹਿ ਗਿਆ।
ਪਾਤਸ਼ਾਹ ਨੇ ਵੀ ਜਾਂਚ ਲਿਆ ਤੇ ਪਾਤਸ਼ਾਹ ਨੇ ਪਾਸਾ ਮਾਰ ਕੇ ਇੱਧਰ ਨੂੰ ਕਰ ਲਿਆ ਮੂੰਹ। ਐਂਡ ਹੋ ਗਿਆ, ਸਮਾਪਤੀ ਹੋ ਗਈ। ਬੱਚਾ ਬੜਾ ਪਸ਼ੇਮਾਨ ਜਿਹਾ ਹੋਇਆ ਵੀ ਗੱਲ ਕੀ ਹੋ ਗਈ, ਮੈਥੋਂ ਕੀ ਗਲਤੀ ਹੋ ਗਈ, ਗੁਰੂ ਸਾਹਿਬ ਮੈਨੂੰ ਪਹਿਲਾਂ ਵਾਂਗੂ ਅੱਜ ਕਿਉਂ ਨਹੀਂ ਦੇਖਦੇ। ਸਾਨੂੰ ਸਾਰਿਆਂ ਨੂੰ ਅਫਸਰ ਸਾਹਿਬਾਨਾਂ ਤੇ ਮਾਣ ਹੁੰਦਾ, ਜਦੋਂ ਕੋਈ ਅਫਸਰ ਸਾਹਿਬਾਨ ਸਾਨੂੰ ਖੁਸ਼ ਹੋ ਕੇ ਮਿਲਦਾ ਤੇ ਸਾਡਾ ਖੂਨ ਵੱਧ ਜਾਂਦਾ, ਤਾਂ ਪਤਾ ਲੱਗ ਜਾਂਦਾ ਵੀ ਅਸੀਂ ਅਫਸਰ ਸਾਹਿਬਾਨ ਦੀ ਨਿਗਾਹ ਦੇ ਵਿੱਚ ਆਏ ਹੋਏ ਹਾਂ। ਬੱਚਾ ਵੀ ਉੱਠ ਕੇ ਪੁੱਛਦਾ, ਮਹਾਰਾਜ ਅੱਜ ਕੀ ਹੋ ਗਿਆ ਮੈਨੂੰ, ਤੁਸੀਂ ਮੇਰੇ ਵੱਲ ਦੇਖਦੇ ਨਹੀਂ, ਅੱਗੇ ਰੋਜ਼ ਇੰਨੇ ਖੁਸ਼ੀ ਬਖਸ਼ਦੇ ਸੀ। ਪਾਤਸ਼ਾਹ ਕਹਿੰਦੇ ਵਗ ਜਾ ਇੱਥੋਂ, ਤੇਰੀ ਕੋਈ ਲੋੜ ਨਹੀਂ। ਨਹੀਂ ਮਹਾਰਾਜ, ਆਏਂ ਤਾਂ ਨਹੀਂ ਗੱਲ ਬਣਦੀ, ਸਹੀ ਕਿਰਪਾ ਕਰਕੇ ਦੱਸਣਾ ਕਰੋ। ਕਹਿੰਦੇ ਫਿਰ ਐਂ ਦੱਸ, ਜਿਹੜਾ ਇੱਥੇ ਇੱਕ ਚਿੱਟਾ ਵਾਲ ਸੀ ਉਹ ਕਿੱਧਰ ਗਿਆ? ਕਹਿੰਦੇ ਜੀ ਮੈਂ ਤਾਂ ਸੋਹਣੇ ਕਾਲੇ ਵਾਲਾਂ ਨੂੰ ਸਮਝ ਕੇ ਉਹ ਚਿੱਟਾ ਮੈਨੂੰ ਭੈੜਾ ਲੱਗਿਆ, ਮੈਂ ਪੱਟਤਾ। ਕਹਿੰਦਾ ਉਹ ਤੇਰੇ ਚਿੱਟੇ ਵਾਲ ਚੋਂ ਮੈਨੂੰ ਮੇਰਾ ਪਿਤਾ ਗੁਰੂ ਤੇਗ ਬਹਾਦਰ ਦਿਸਦਾ ਸੀ। ਕਹੋ ਸਤਨਾਮ ਸ੍ਰੀ। ਖਾਲਸਾ ਮੇਰੋ ਰੂਪ ਹੈ ਖਾਲਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪ੍ਰਾਣ ਕੋ ਪ੍ਰਾਣ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਤ ਸੰਗਾ। ਸ਼ਰਤ ਹੈ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਮੇਰੇ ਖਜ਼ਾਨੇ ਖੁੱਲੇ ਆ ਖਾਲਸੇ ਦੇ ਲਈ। ਸਾਬਤ ਸੂਰਤ ਹੋਣਾ ਸਾਨੂੰ ਕਿੰਨਾ ਜ਼ਰੂਰੀ ਆ। ਮੈਂ ਸਾਰੇ ਹੀ ਬੱਚੇ ਜੋ ਪੜ੍ਹਦੇ ਆ ਸਾਰੀਆਂ ਕਲਾਸਾਂ ਵਿੱਚ, ਤਾਂ ਪਾਤਸ਼ਾਹ ਕਿੰਨੀਆਂ ਬਖਸ਼ਾਂ ਕਰਦੇ ਆ, ਮੇਰੇ ਸਾਰੇ ਖਜ਼ਾਨੇ ਖੁੱਲੇ ਆ, ਪਰ ਮੇਰਾ ਗੱਲ ਮੰਨ ਲਾ ਵੀ ਰੋਮ ਨਾ ਕੱਟੀ ਸਰੀਰ ਤੋਂ, ਪੈਰ ਤੋਂ, ਅੰਗੂਠੇ ਤੋਂ ਲੈ ਕੇ ਸਿਰ ਤੱਕ। ਜਬਲਾ ਖਾਲਸਾ ਇਹੀ ਤਾਂ ਨਿਆਰਾਪਣ ਹੈ, ਇਹ ਕਰਕੇ ਤਾਂ ਲੱਖਾਂ ਦੇ ਵਿੱਚੋਂ ਪਛਾਣਿਆ ਜਾਂਦਾ। ਹੁਣ ਸਾਡੀ ਪਛਾਣ ਦਸਤਾਰ ਤੇ ਗੁਰੂ ਪਿਆਰਿਓ ਦਾੜ੍ਹੀ ਨਾਲ ਹੀ ਹੈ, ਕੇਸਾਂ ਸਵਾਸਾਂ ਨਾਲ ਹੀ ਹੈ। ਤਾਂ ਗੁਰੂ ਪਿਆਰਿਓ ਪਾਤਸ਼ਾਹ ਕਹਿੰਦੇ ਚਿੱਟਾ ਵਾਲ ਕਿੱਥੇ ਹੈ? ਕਹਿੰਦੇ ਜੋ ਪੱਟਤਾ ਮੈਂ। ਕਹਿੰਦੇ ਬਸ ਇਹ ਬਹੁਤ ਵੱਡੀ ਗਲਤੀ ਕੀਤੀ ਹੈ। ਤਾਂ ਬੱਚੇ ਨੂੰ ਇਹ ਸਿੱਖਿਆ ਦੇਣ ਵਾਸਤੇ ਪੱਕੇ ਤੌਰ ਤੇ ਕੱਲ੍ਹ ਨੂੰ ਕਿੰਨੇ ਵੀ ਵਾਲ ਚਿੱਟੇ ਆ ਜਾਣ ਵਿੱਚੋਂ ਪੱਟੇ ਨਾ, ਤੇ ਅਗਾਹਾਂ ਨੂੰ ਉਹ ਬੱਚਾ ਕਦੇ ਵੀ ਵਾਲ ਨਹੀਂ ਪੱਟੇਗਾ ਜੇ ਗੁਰੂ ਦੀ ਖੁਸ਼ੀ ਲੈਣੀ ਹੈ ਤਾਂ। ਕਹੋ ਸਤਨਾਮ। ਆਓ ਅੱਸੂ ਦੇ ਮਹੀਨੇ ਨਾਲ ਜੁੜ ਗਏ ਆਪਾਂ। ਭਾਦੋਂ ਦਾ ਮਹੀਨਾ ਬੜਾ ਤਪਸ਼ ਗਰਮੈਸ਼ ਦਾ ਲੰਘਿਆ। ਪਿਛਲੇ ਮਹੀਨੇ ਵਿੱਚ ਹੜ੍ਹ ਵੀ ਬਹੁਤ ਆਏ, ਜਿਸ ਨੇ ਸਾਨੂੰ ਗੁਰੂ ਪਿਆਰਿਓ, ਭਾਵੇਂ ਕਿ ਅਸੀਂ ਖਾਲਸਾ ਪੰਜਾਬ ਜਿਹੜਾ ਹੈ ਗੁਰੂ ਦੇ ਭਾਣੇ ਵਿੱਚ ਸਦਾ ਚੜ੍ਹਦੀ ਕਲਾ ਵਿੱਚ ਹੈ। ਤੁਸੀਂ ਦੇਖਿਆ ਜਦੋਂ ਕੋਈ ਸੇਵਾ ਸਹਾਇਤਾ ਕਰਨ ਵਾਲੇ ਗਏ ਤੇ ਉਹਨਾਂ ਨੂੰ ਬਲਕਿ ਚਾਹ ਪੁੱਛਦੇ ਆ, ਬਈ ਬਹਿ ਜਾ, ਜਲ ਪਾਣੀ ਚਾਹ ਛਕਾਉਣੇ ਆ, ਜਦੋਂ ਕਿ ਘਰ ਸਾਰੇ ਢਹਿ ਚੁੱਕੇ ਆ, ਚੁੱਲ੍ਹਾ ਵੀ ਸਭ ਖਤਮ ਹੋ ਗਿਆ, ਪਰ ਫਿਰ ਵੀ ਇਹ ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ। ਅਸੁਨ ਪ੍ਰੇਮੀ ਮਾਹੜਾ ਕਿਉ ਮਿਲੀਐ ਹਰ ਜਾਏ, ਜੇ ਤੁਹਾਡੇ ਅੰਦਰ ਉਛਾਲੇ ਉੱਠਦੇ ਆ ਮਾਲਕ ਨੂੰ ਮਿਲਣ ਦੇ, ਪ੍ਰੀਤਮ ਨੂੰ ਮਿਲਣ ਦੇ, ਜਿਵੇਂ ਕੋਈ ਇਸਤਰੀ, ਕੋਈ ਲੜਕੀ ਆਪਣੇ ਸਹੁਰਿਆਂ ਤੋਂ ਪਤੀ ਨਾਲ ਲੜ ਕੇ, ਪਰਿਵਾਰ ਨਾਲ ਲੜ ਕੇ, ਸਹੁਰਿਆਂ ਨਾਲ ਲੜ ਕੇ ਪੇਕੇ ਜਾ ਬੈਠੇ, ਤੇ ਫਿਰ ਜਦੋਂ ਦੁੱਖਾਂ ਦਾ ਸਮਾਂ ਆਉਂਦਾ, ਉਹਨੂੰ ਪਤੀ ਯਾਦ ਆਉਂਦਾ, ਤੇ ਫਿਰ ਸਭ ਤੋਂ ਨੇੜੇ ਉਹਨੂੰ ਕੌਣ ਹੈ ਮਿਲਾਉਣ ਵਾਲਾ? ਉਹਦੀ ਮਾਂ। ਉਹ ਆਪਣੀ ਮਾਂ ਨੂੰ ਹੀ ਬੇਨਤੀ ਕਰਦੀ ਹੈ। ਕੀ ਕਹਿੰਦੀ ਆ? ਹੇ ਮਾਤਾ, ਮੈਂ ਮਾਲਕ ਤੋਂ ਵਿਛੜ ਗਈ ਹਾਂ। ਅੱਸੂ ਦਾ ਮਹੀਨਾ ਬੜਾ ਸੁੰਦਰ ਹੈ, ਮਾਲਕ ਦੀ ਸੇਵਾ ਕਰਨ ਦੇ ਲਈ ਮੈਨੂੰ ਇੱਛਾ ਹੈ ਕਿ ਮੈਂ ਉਹਨੂੰ ਮਿਲਾਂ, ਪਰ ਮੈਂ ਤਾਂ ਲੜ ਕੇ ਆਈ ਹਾਂ। ਉਹ ਹਾਲ ਸਾਡਾ ਸਾਰਿਆਂ ਦਾ ਹੈ, ਅਸੀਂ ਉਸ ਮਾਲਕ ਦੇ ਨਾਲੋਂ ਵਿਛੜੇ ਹੋਏ ਹਾਂ। ਅਸੁਨ ਪ੍ਰੇਮੀ ਉਮਾਹੜਾ ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਹੁਣ ਇੱਥੇ ਕਿਹੜੀ ਮਾਂ ਸਾਡੇ ਕੋਲ? ਇੱਥੇ ਸਾਡੇ ਕੋਲ ਮਾਂ ਸਾਡਾ ਸਤਿਗੁਰੂ ਹੈ, ਗੁਰਦੇਵ ਮਾਤਾ, ਗੁਰਦੇਵ ਪਿਤਾ। ਜੋ ਗੁਰੂ ਪਿਆਰਿਓ ਗੁਰੂ ਪਾਤਸ਼ਾਹ ਹਨ, ਇਹ ਸਾਡੇ ਪਿਤਾ ਵੀ ਹੈ, ਮਾਤਾ ਵੀ ਹੈ, ਉਸਤਾਦ ਵੀ ਹੈ, ਗੁਰੂ ਵੀ ਹੈ, ਸਭ ਕੁਝ ਹੈ। ਤਾਂ ਇਸ ਕਰਕੇ ਅਸੀਂ ਵੀ ਆਓ ਅੱਜ ਗੁਰਬਾਣੀ ਮਾਂ ਨੂੰ ਬੇਨਤੀ ਕਰੀਏ ਕਿ ਪਾਤਸ਼ਾਹ ਕਿਰਪਾ ਕਰੋ, ਮਾਤਾ ਕਿਰਪਾ ਕਰੋ, ਅਸੀਂ ਆਪਣੇ ਮਾਲਕ ਪਰਮੇਸ਼ਰ ਤੋਂ ਵਿਛੜੇ ਹੋਏ ਹਾਂ, ਤੂੰ ਸਾਨੂੰ ਮਿਲਾਉਣਾ ਕਰ। ਤੇ ਫਿਰ ਕੌਣ ਮਿਲਾਵੇਗਾ? ਜਿਹੜੇ ਬਾਣੀ ਨਾਲ ਜੁੜੇ ਹੋਏ ਨੇ। ਅੱਗੋਂ ਸਾਡੀ ਮਾਂ ਕਹਿੰਦੀ ਕਿਸੇ ਰੱਬ ਦੇ ਪਿਆਰੇ ਦੀ ਸੰਗਤ ਕਰ, ਉੱਠ ਫਰੀਦਾ ਸੁੱਤਿਆ ਮੇਲਾ ਵੇਖਣ ਜਾ। ਤੇ ਮੇਲਾ ਆਹ ਨਹੀਂ ਸੀ ਹੁੰਦੇ ਜਿਹੜੇ ਅੱਜ ਮੇਲੇ ਆ। ਉਦੋਂ ਵਿਸਾਖੀ ਦਾ ਮੇਲਾ ਲੱਗਦਾ, ਹਰਿਦੁਆਰ ਦਾ ਮੇਲਾ ਲੱਗਦਾ, ਕਲੈਤ ਦਾ ਮੇਲਾ ਲੱਗਦਾ, ਕੋਈ ਹੋਰ ਮੇਲੇ ਲੱਗਦੇ। ਉੱਥੇ ਕੀ ਹੁੰਦਾ ਸੀਗਾ? ਉੱਥੇ ਇਸ ਤਰ੍ਹਾਂ ਦੇ ਮੇਲੇ ਨਹੀਂ ਸੀ ਹੁੰਦੇ। ਉੱਥੇ ਮੇਲੇ ਦਾ ਮਤਲਬ ਹੁੰਦਾ ਸੀ ਕੋਈ ਰੱਬ ਦੇ ਪਿਆਰੇ ਬ੍ਰਹਮ ਗਿਆਨੀ ਉੱਥੇ ਆਉਂਦੇ ਸੀ, ਤੇ ਉਹਨਾਂ ਬ੍ਰਹਮ ਗਿਆਨੀਆਂ ਦੀ ਸੰਗਤ ਕਰਕੇ, ਰਿਸ਼ੀਆਂ ਮੁਨੀਆਂ ਦੀ ਸੰਗਤ ਕਰਕੇ ਅਸੀਂ ਜਿਹੜਾ ਹੈ ਉੱਥੋਂ ਧਿਆਨ ਦਿਓ, ਸੰਗਤ ਕਰਕੇ ਅਸੀਂ ਕੋਈ ਰੱਬ ਦੇ ਘਰ ਦੀ ਗੱਲ ਸੁਣ ਕੇ ਉਹਨਾਂ ਕੋਲੋਂ ਲੈ ਕੇ ਆਉਂਦੇ ਸੀ, ਕਿਉਂਕਿ ਸਾਡੇ ਕੋਲ ਤਾਂ ਟਾਈਮ ਨਿਕਲਦਾ ਨਹੀਂ ਸੀ, ਖੇਤੀਬਾੜੀ ਕਰਦੇ ਸੀ, ਤੇ ਸਾਡੇ ਕੋਲ ਸਮਾਂ ਕਦੋਂ ਨਿਕਲਦਾ? ਜਦੋਂ ਛੇ ਮਹੀਨਿਆਂ ਬਾਅਦ ਖੇਤੀ ਸਾਂਭ ਕੇ। ਜਿਵੇਂ ਇੱਕ ਪਹਿਲਾਂ ਕਵਿਤਾ ਬਣਾਈ ਸੀ ਕਿਸੇ ਨੇ, ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਕੁਝ ਸਮਾਂ ਕੱਢ ਕੇ ਉਹਨਾਂ ਰੱਬ ਦੇ ਪਿਆਰਿਆਂ ਦੀ ਸੰਗਤ ਵਾਸਤੇ ਜਾਂਦੇ ਸੀ। ਜਿਵੇਂ ਇੱਥੇ ਵੀ ਸਮੇਂ-ਸਮੇਂ ਤੇ ਸੰਗਤ ਦੀ ਐਕਟੀਵਿਟੀ ਆਪਾਂ ਕਰਦੇ ਰਹਿੰਦੇ ਹਾਂ, ਕੋਈ ਨਾ ਕੋਈ ਬਹਾਨਾ ਬਣ ਜਾਂਦਾ। ਜਿਵੇਂ ਅੱਜ ਨਵੇਂ ਸੈਸ਼ਨ ਦਾ ਬਹਾਨਾ ਤੇ ਆਪਾਂ ਸਤਸੰਗ ਗੁਰੂ ਦੀ ਕਰ ਰਹੇ ਹਾਂ। ਕਹੋ ਸਤਨਾਮ ਸ੍ਰੀ।
ਧਿਆਨ ਦਿਓ। ਤਾਂ ਗੁਰੂ ਪਿਆਰਿਓ, ਉਹ ਜੀਵ ਇਸਤਰੀ, ਜਿਵੇਂ ਕੋਈ ਇਸਤਰੀ ਆਪਣੇ ਮਾਲਕ ਨੂੰ ਦੁਬਾਰਾ ਮਿਲਣ ਵਾਸਤੇ ਮਾਂ ਨੂੰ ਕੋਈ ਬੇਨਤੀ ਕਰਦੀ ਆ ਕਿ ਮਾਂ ਤੂੰ ਕੋਈ ਸੁਨੇਹਾ ਭੇਜ, ਤੂੰ ਹੀ ਮੇਰੇ ਬਾਪੂ ਨੂੰ ਕਹਿ, ਮੇਰਾ ਬਾਪੂ ਉਹਨਾਂ ਕੋਲੇ ਜਾਵੇ ਤੇ ਮੈਨੂੰ ਮੇਰੇ ਵਾਪਸ ਸਹੁਰੇ ਘਰ ਭੇਜੋ, ਮੈਂ ਤਾਂ ਉੱਥੇ ਠੀਕ ਸੀ। ਜਿਵੇਂ ਮਾਤਾ ਸੁਲੱਖਣੀ ਨੇ ਦੇਖਿਆ ਆਪਣਾ ਸਮਾਂ, ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਤੇ ਚਲੇ ਗਏ ਤੇ ਉਹਨਾਂ ਨੂੰ ਪੇਕੇ ਜਾਣਾ ਪਿਆ, ਆਪਣੀ ਮਾਤਾ ਕੋਲ ਰਹਿਣਾ ਪਿਆ। ਫਿਰ ਆਂਢ ਗੁਆਂਢ ਦੀਆਂ ਬੁੱਢੀਆਂ ਮਾਈਆਂ ਪੁੱਛਦੀਆਂ, ਕੁੜੇ ਸੁਲੱਖਣੀ ਤੂੰ ਮੁੜ ਕੇ ਗਈ ਨਹੀਂ ਸਹੁਰੇ, ਕਿਤੇ ਲੜ ਕੇ ਤਾਂ ਨਹੀਂ ਆ ਗਈ? ਭਾਵ ਚਾਚੀਆਂ ਤਾਈਆਂ ਆਣ ਨੂੰ ਪੁੱਛਦੀਆਂ, ਜੇ ਕੁੜੀ ਵਿਆਹੁਣ ਤੋਂ ਬਾਅਦ ਲੰਮਾ ਸਮਾਂ ਕਿਤੇ ਪੇਕੇ ਆ ਜੇ ਨਾ ਤੇ ਟਿਕਣ ਨਹੀਂ ਦਿੰਦੇ ਆਂਢੀ ਗੁਆਂਢੀ। ਤਾਂ ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਵਾਪਸ ਕਰਕੇ ਸਮਾਵਤ ਰਾਵੀ ਦੇ ਕਿਨਾਰੇ ਗੁਰੂ ਪਿਆਰੇ ਵਸਾ ਕੇ ਕਰਤਾਰਪੁਰ ਤੇ ਜਾਂਦੇ ਐ, ਤੇ ਫਿਰ ਪਹਿਲਾਂ ਮਾਤਾ ਤੇ ਪਿਤਾ ਲੜਦੇ ਆ, ਮੂਲਾ ਖੱਤਰੀ ਤੇ ਸੱਸ ਚੰਦੋ ਰਾਣੀ ਤੇ ਸਹੁਰਾ ਮੂਲਾ ਚੋਣਾ। ਤਾਂ ਗੁਰੂ ਪਿਆਰਿਓ ਜਦੇ ਲੜਦੇ ਆ, ਐਨੇ ਬੀਬੀ ਸੁਲੱਖਣੀ ਵੀ ਆ ਕੇ ਲੜਨ ਲੱਗੀ, ਤੂੰ ਮੈਨੂੰ ਛੱਡ ਕੇ ਭੁੱਲ ਗਿਆ, ਤੂੰ ਮੈਨੂੰ ਚਲਾ ਗਿਆ, ਮੈਨੂੰ ਲੈਣ ਨਹੀਂ ਆਇਆ। ਤਾਂ ਉੱਥੇ ਇੱਕ ਬੈਠਾ ਸਤਿਗੁਰਾਂ ਦਾ ਬਹੁਤ ਪਿਆਰਾ ਮਿੱਤਰ, ਉਸ ਪਿੰਡ ਦਾ ਰਹਿਣ ਵਾਲਾ ਚੌਧਰੀ ਆ। ਤਾਂ ਗੁਰੂ ਪਿਆਰਿਓ ਚੌਧਰੀ ਕਹਿਣ ਲੱਗਿਆ, ਭੈਣੇ ਤੂੰ ਨਾ ਲੜ, ਤੇਰਾ ਲੜਨਾ ਨਹੀਂ ਬਣਦਾ ਗੁਰੂ ਨਾਨਕ ਨਾਲ, ਕਿਉਂਕਿ ਤੂੰ ਤਾਂ ਆਪਣੇ ਪਤੀ ਦੇ ਘਰ ਹੀ ਵਸਣਾ ਹੈ। ਤੇਰੀ ਮਾਂ ਲੜ ਪਏ, ਸਹੁਰਾ ਲੜ ਪਏ, ਸੱਸ ਲੜ ਪਏ, ਕੋਈ ਗੱਲ ਨਹੀਂ, ਪਰ ਤੂੰ ਨਾ ਲੜ। ਫਿਰ ਰੋ ਪਈ, ਕਹਿੰਦੀ ਵੀਰੇ ਫਿਰ ਮੈਂ ਕੀ ਕਰਾਂ, ਇੱਥੇ ਮੈਨੂੰ ਤਾਨੇ ਵੱਜਦੇ ਆ, ਆਂਢ ਗੁਆਂਢ ਦੀਆਂ ਕੁੜੀਆਂ, ਸੱਸਾਂ, ਚਾਚੀਆਂ, ਤਾਈਆਂ ਕੀ ਕਹਿੰਦੀਆਂ, ਕੁੜੇ ਤੂੰ ਵਾਪਸ ਨਹੀਂ ਗਈ, ਤੇ ਆਪਾਂ ਕਦੋਂ ਵਾਪਸ ਜਾਣਾ ਹੈ? ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਨ ਕੇ ਬਰੀਆ, ਚਰਨ ਕਾਲੇ ਦੇ ਸੰਜਰੀਆ। ਆਓ ਅੱਜ ਅਸੂ ਦੇ ਮਹੀਨੇ ਰਾਹੀਂ ਸ਼ਾਇਦ ਸਤਿਗੁਰ ਸਾਨੂੰ ਇਹੀ ਸੁਨੇਹਾ ਦਿੰਦੇ ਆ। ਅਸੁਣ ਪ੍ਰੇਮੀ ਉਮਾਹੜਾ। ਅਸੂ ਦਾ ਅਰਥ ਕੀ ਕਰਾਂਗੇ ਇੱਥੇ? ਅਸੂ ਦਾ ਮਹੀਨਾ ਨਹੀਂ, ਸਾਨੂੰ ਤਿੱਥਾਂ ਵਾਰਾਂ ਨਾਲ ਨਹੀਂ ਜੋੜਿਆ ਗਿਆ। ਜਦ ਅਸੂ ਦੇ ਅਰਥ ਕਰਾਂਗੇ ਐਸ ਅਸੁਣ ਦੇ, ਤਾਂ ਇਹਦਾ ਮਤਲਬ ਹੈ, ਇਹ ਪ੍ਰਸ਼ਨ ਹੈ ਸ਼ਬਦ ਅਸੁਣ ਪ੍ਰੇਮ ਉਮਾਹੜਾ ਕਿਉਂ? ਪ੍ਰਸ਼ਨਵਾਚਕ ਚਿੰਨ੍ਹ ਲੱਗ ਗਿਆ, ਕਿਉਂ, ਕਿਵੇਂ ਮਿਲੀਏ? ਆ ਸੁਣ, ਇੱਥੇ ਅਸਣ ਦਾ ਮਹੀਨਾ ਮਤਲਬ ਮਹੀਨਾ ਨਹੀਂ ਇਕੱਲਾ, ਉਹ ਤੁਹਾਨੂੰ ਕਹਿੰਦੇ ਆ ਗੁਰੂ ਆ ਸੁਣ, ਜੇ ਤੇਰੇ ਅੰਦਰ ਉਸ ਨੂੰ ਮਿਲਣ ਦੇ ਪ੍ਰੇਮ ਦੇ ਉਛਾਲੇ ਉੱਠਦੇ ਆ ਤਾਂ ਤੈਨੂੰ ਮੈਂ ਦੱਸਾਂ ਕਿਵੇਂ ਮਿਲਿਆ ਜਾਊਗਾ। ਹਾਂ ਮਾਤਾ ਕਿਰਪਾ ਕਰੋ ਗੁਰੂ ਪਿਤਾ, ਤੁਸੀਂ ਮੈਨੂੰ ਦੱਸੋ ਮੈਂ ਕਿਵੇਂ ਮਿਲਾਂ। ਅਸੁਣ ਆ ਸੁਣ, ਇਹਦਾ ਦੂਸਰਾ ਅਰਥ ਬਣੂਗਾ ਜਦੋਂ ਸੰਧੀ ਛੇਦ ਸ਼ਬਦ ਨੂੰ ਕਰਾਂਗੇ ਆਪਾਂ। ਆ ਸੁਣ, ਆ ਮੈਂ ਤੈਨੂੰ ਦੱਸਾਂ ਜੇ ਤੂੰ ਮਾਲਕ ਨੂੰ ਮਿਲਣਾ ਚਾਹੁੰਦੀ ਆ। ਅਸੁਣ ਪ੍ਰੇਮੀ ਉਮਾਹੜਾ ਕਿਉਂ ਮਿਲਿਆ ਹਰ ਜਾਏ।
ਹਾਂ, ਮਨ ਤਨ ਪਿਆਸ ਦਰਸ਼ਨ ਘਰੀ, ਬੜਾ ਚੰਮਾ ਲੰਮਾ ਸਮਾਂ ਹੋ ਗਿਆ ਵਿਛੜੀ ਨੂੰ, ਮਿਲਾ ਦਿਓ। ਕੋਈ ਆਣ ਮਿਲਾਵੇ ਮਾਏ। ਤੇ ਮਾਂ ਕਹਿੰਦੀ ਪੁੱਤ ਉੱਠ ਫਰੀਦਾ ਸੁੱਤਿਆ ਮੇਲਾ ਵੇਖਣ ਜਾ, ਮਿਲ ਜੇ ਕੋਈ ਬਖਸ਼ਿਆ ਤੂੰ ਵੀ ਬਖਸ਼ਿਆ ਜਾ। ਤਾਂ ਗੁਰਬਾਣੀ ਵੀ ਸਾਨੂੰ ਰੱਬ ਦੇ ਪਿਆਰਿਆਂ ਦੀ ਸੰਗਤ ਕਰਨ ਦਾ ਸਲਾਹ ਦਿੰਦੀ ਹੈ। ਸੰਤ ਸਹਾਈ ਪ੍ਰੇਮ ਕੇ, ਕੋਈ ਰੱਬ ਦੇ ਪਿਆਰੇ ਜਿਹੜੀ ਉਹਦੇ ਨਾਲ ਮਿਲੇ ਹੋਏ ਇੱਕ ਮਿੱਕ ਹੈ। ਤੇ ਸੰਤ ਤਾਂ ਵੈਸੇ ਦੁਨੀਆ ਵਿੱਚ ਨਕਲ ਤੇ ਅਸਲ ਦੋਨੇ ਚੀਜ਼ਾਂ ਆਉਂਦੀਆਂ। ਅਸਲ ਸ਼ਾਇਦ ਪਿੱਛੋਂ ਲਾਂਚ ਹੁੰਦੀ ਆ, ਨਕਲ ਪਹਿਲਾਂ ਆ ਜਾਂਦੀ ਆ। ਤਾਂ ਇਸ ਕਰਕੇ ਇੱਥੇ ਭਾਵੇਂ ਸੰਤ ਸ਼ਬਦ ਦੇ ਨਕਲ ਵੀ ਬਹੁਤ ਹੈ, ਪਰ ਗੁਰਬਾਣੀ ਨੇ ਇਸ ਦਾ ਵੀ ਇੰਤਜ਼ਾਮ ਕੀਤਾ ਹੋਇਆ। ਸੰਤ ਕੌਣ ਹੈ? ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਤਾਂ ਹੁਣ ਸਾਡੇ ਕੋਲ ਕਸੌਟੀਆਂ ਦੇਤੀਆਂ। ਸੁਨਿਆਰ ਕੋਲ ਕਸੌਟੀ ਹੁੰਦੀ ਹੈ, ਤੁਸੀਂ ਪੀਲੇ ਰੰਗ ਦਾ ਗਹਿਣਾ ਲੈ ਜਾਓ ਧਾਤ ਦਾ, ਸੁਨਿਆਰ ਨੂੰ ਜਿੰਨਾ ਮਰਜ਼ੀ ਕਹੋ ਜੀ ਅਸੀਂ ਗਹਿਣਾ ਵੇਚਣਾ ਸੋਨੇ ਦਾ, ਸੁਨਿਆਰ ਕਹਿੰਦਾ ਵੀ ਨਹੀਂ ਲੱਗਦਾ ਨਹੀਂ। ਉਹ ਫਿਰ ਕਾਲੇ ਰੰਗ ਦਾ ਇੱਕ ਪੱਥਰ ਹੈ, ਉਸ ਤੇ ਘਸਾਉਂਦਾ ਹੈ ਤੇ ਵੇਖਦਾ ਉਹ ਕਿ ਪੱਥਰ ਕੀ ਜਵਾਬ ਦਿੰਦਾ ਹੈ। ਪੱਥਰ ਉੱਤੇ ਚਾਂਦੀ ਘਸਾਵਾਂਗੇ ਤੇ ਚਿੱਟੀ ਲਾਈਨ ਬਣੂਗੀ, ਸਿਉਣਾ ਘਸਾਵਾਂਗੇ ਤੇ ਸੁਨਹਿਰੀ ਲਾਈਨ ਬਣੂਗੀ, ਤੇ ਪਿੱਤਲ ਘਸਾਵਾਂਗੇ ਤੇ ਲਾਲ ਲਾਈਨ ਬਣੂਗੀ। ਕਿਉਂ? ਕਿਉਂਕਿ ਪਿੱਤਲ ਤਾਂਬੇ ਚੋਂ ਬਣਿਆ। ਕਹੋ ਸਤਨਾਮ, ਉਹ ਪਧਾਤ ਹੈ, ਪਿੱਤਲ ਤਾਂਬੇ ਤੋਂ ਬਦਲ ਕੇ ਬਣਾਇਆ ਗਿਆ, ਸੋਨਾ ਤੋਂ ਬਣਿਆ ਨਹੀਂ, ਪਿੱਤਲ ਬਣ ਗਿਆ। ਤਾਂ ਇਸ ਕਰਕੇ ਸਾਡੇ ਕੋਲ ਕਸੌਟੀ ਗੁਰਬਾਣੀ ਹੈਗੀ ਹੈ, ਤੁਸੀਂ ਕਿਸੇ ਵੀ ਨੂੰ ਪਰਖਣਾ ਤੇ ਬਾਣੀ ਰਾਹੀਂ ਪਰਖ ਸਕਦੇ ਹੋ। ਆਓ, ਬਾਣੀ ਕਹਿੰਦੀ ਰੱਬ ਦੇ ਪਿਆਰਿਆਂ ਦੀ ਸੰਗਤ ਕਰੋ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਹਾਂ ਮਾਤਾ ਜੀ ਤਾਂ ਕਰਦਾ ਮੈਂ ਮਾਲਕ ਨੂੰ ਮਿਲਾਂ, ਜਾਂ ਫਿਰ ਰੱਬ ਦੇ ਪਿਆਰਿਆਂ ਦੀ ਸੰਗਤ ਕਰਿਆ ਕਰ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਹੁਣ ਮੈਨੂੰ ਕਿਤੇ ਟਿਕਾਣਾ ਨਹੀਂ। ਫਿਰ ਉਸੇ ਸਾਖੀ ਨਾਲ ਜੁੜ ਗਏ। ਜਦੋਂ ਮਾਤਾ ਸੁਲੱਖਣੀ ਚੁੱਪ ਕਰ ਗਈ, ਕਹਿਣ ਲੱਗੀ ਕਿ ਮੈਥੋਂ ਹੁਣ ਰਿਹਾ ਨਹੀਂ ਜਾਂਦਾ, ਮੈਨੂੰ ਨਾਲ ਲੈ ਕੇ ਚੱਲੋ। ਗੁਰੂ ਨਾਨਕ ਦੇਵ ਜੀ ਕਹਿੰਦੇ ਵੇਖ ਲਾ ਸੁਲੱਖਣੀ, ਮੇਰੇ ਕੋਲ ਤਾਂ ਗਰੀਬੀ ਆ, ਜੇ ਗਰੀਬੀ ਕੱਟ ਸਕਦੀ ਆ ਤਾਂ ਵੇਖ ਲਾ। ਤਾਂ ਉੱਥੇ ਮਾਤਾ ਜੀ ਕਹਿਣ ਲੱਗੇ ਮੈਂ ਤੁਹਾਡੇ ਕੋਲੇ ਗਰੀਬੀ ਵੀ ਕੱਟ ਲੂੰ, ਭੁੱਖ ਵੀ ਕੱਟ ਲੂੰ, ਪਰ ਇੱਥੇ ਮੈਥੋਂ ਤਾਨੇ ਨਹੀਂ ਸੁਣੇ ਜਾਂਦੇ। ਆਓ ਉਸੇ ਗੱਲ ਨਾਲ ਜੁੜੀਏ, ਸਮਾਪਤੀ ਵੱਲ ਹੋਈਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਹੋਰ ਸਾਨੂੰ ਕੋਈ ਟਿਕਾਣਾ ਨਹੀਂ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਨੇ ਪ੍ਰਭੂ ਦੇ ਪ੍ਰੇਮ ਦਾ ਰਸ ਪੀ ਲਿਆ ਉਹ ਰੱਜ ਜਾਂਦੇ ਐ। ਜਿਹੜੀਆਂ ਆਪਣੇ ਮਾਲਕ ਨਾਲ ਜੁੜੀਆਂ ਹੋਈਆਂ, ਮਾਲਕ ਦੀ ਸੇਵਾ 'ਚ ਹਾਜ਼ਰ ਰਹਿੰਦੀਆਂ, ਮਾਲਕ ਉਹਨਾਂ ਨੂੰ ਸਾਰੀਆਂ ਦਾਤਾਂ ਆਪ ਦਿੰਦਾ। ਇਸੇ ਤਰ੍ਹਾਂ ਹੀ ਅਸੀਂ ਉਸ ਮਾਲਕ ਪਰਮੇਸ਼ਰ ਨਾਲ ਜੁੜਨਾ ਹੈ। ਜਿਨੀ ਚਾਖਿਆ ਪ੍ਰੇਮ ਰਸ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਰਸ ਪੀਤਾ, ਸੇ ਤ੍ਰਿਪਤ ਰਹੇ ਅਘਾਏ, ਉਹ ਰੱਜ ਗਏ, ਉਹਨਾਂ ਦੀਆਂ ਆਸ਼ਾ ਤ੍ਰਿਸ਼ਨਾਵਾਂ ਭੱਜ ਦੌੜ ਖਤਮ ਹੋ ਗਈ, ਉਹਨਾਂ ਦਾ ਦੁਬਾਰੇ ਜੰਮਣਾ ਮਰਨਾ ਵੀ ਖਤਮ ਹੋ ਗਿਆ।
ਤੇ ਮਾਂ ਕਹਿੰਦੀ ਫਿਰ ਪੁੱਤ ਪਤਾ ਕਿਵੇਂ ਮਿਲਣਾ? ਜਿਵੇਂ ਮਾਤਾ ਸੁਲੱਖਣੀ ਕਹਿੰਦੀ ਆ, ਆਪ ਤਿਆਗ ਬੇਨਤੀ ਕਰੈ ਲਹਿਓ ਪ੍ਰਭੂ ਲੜ ਲਾਏ। ਮਾਤਾ ਸੁਲੱਖਣੀ ਕਹਿੰਦੀ ਪਾਤਸ਼ਾਹ ਮੈਨੂੰ ਲੈ ਚੱਲੋ ਇੱਥੋਂ, ਮੈਥੋਂ ਹੁਣ ਤਾਨੇ ਨਹੀਂ ਸੁਣੀ ਜਾਂਦੇ। ਕਹਿੰਦੇ ਫਿਰ ਚੱਲ ਸੁਲੱਖਣੀ, ਜੇ ਗਰੀਬੀ ਪ੍ਰਵਾਨ ਹੈ ਤਾਂ। ਕਿਤੇ ਵੀ ਗੁਰੂ ਸਾਹਿਬ ਨੇ ਕਿਸੇ ਨੂੰ ਲਾਲਚ ਨਹੀਂ ਦਿੱਤਾ ਵੀ ਤੂੰ ਮੇਰਾ ਸਿੱਖ ਬਣ ਤੇ ਮੈਂ ਤੈਨੂੰ ਇੰਨਾ ਸੋਨਾ ਚਾਂਦੀ, ਭਾਵੇਂ ਦਿੰਦੇ ਗੁਪਤੋ ਗੁਪਤੀ ਸਭ ਕੁਝ ਹੈ, ਪਰ ਕਹਿੰਦੇ ਨਹੀਂ। ਤੇ ਮਾਤਾ ਸੁਲੱਖਣੀ ਨੂੰ ਕਹਿੰਦੇ ਜਾ ਫਿਰ ਲਿਆ ਬੱਚਿਆਂ ਨੂੰ। ਫਿਰ ਦੋਨੇ ਪੁੱਤਰ ਲਿਆਂਦੇ ਤੇ ਫਿਰ ਕਰਤਾਰਪੁਰ ਆ ਕੇ ਵਸੇ। ਤੋ ਇਹੀ ਗੱਲ ਸਾਡੀ ਆ, ਆਓ ਗੁਰੂ ਨਾਲ ਜੁੜ ਕੇ ਪਰਮੇਸ਼ਰ ਦੇ ਨਾਲ ਕਿਵੇਂ ਮਿਲਣਾ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ, ਹੋਰ ਕੋਈ ਟਿਕਾਣਾ ਨਹੀਂ ਹੈ। ਜਾਏ ਮਤਲਬ ਥਾਂ, ਸਾਨੂੰ ਹੋਰ ਕੋਈ ਟਿਕਾਣਾ ਨਹੀਂ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਮਾਂ ਬਾਣੀ ਕਹਿੰਦੀ ਆ, ਲੜਕੀ ਦੀ ਮਾਂ ਉਹ ਮਾਤਾ ਪਿਤਾ ਹੈ ਤੇ ਸਾਡੀ ਸਭ ਦੀ ਮਾਂ ਗੁਰਬਾਣੀ ਆ। ਗੁਰਬਾਣੀ ਮਾਂ ਸਾਨੂੰ ਕਹਿੰਦੀ ਆਪ ਤਿਆਗ ਬੇਨਤੀ ਕਰੈ, ਰੱਬ ਦੇ ਪਿਆਰਿਆਂ ਕੋਲੇ ਪ੍ਰੇਮ ਸਹਿਤ ਬੇਨਤੀ ਕਰੀ, ਉਹ ਤੈਨੂੰ ਉਹਦੇ ਮਿਲਣ ਦਾ ਰਸਤਾ ਦੱਸ ਦੇਣਗੇ। ਆਪ ਤਿਆਗ ਬੇਨਤੀ ਕਰੈ, ਲਹਿਓ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ। ਜਿਹੜੀਆਂ ਇੱਕ ਵਾਰੀ ਉਹਦੇ ਨਾਲ ਮਿਲ ਗਈਆਂ ਉਹ ਦੁਬਾਰੇ ਜੰਮਣ ਮਰਨ ਦੇ ਚੱਕਰਾਂ ਵੱਲ ਨਹੀਂ ਜਾਂਦੀਆਂ। ਇਸ ਕਰਕੇ ਫਿਰ ਪਾਤਸ਼ਾਹ ਜੀ ਕਹਿੰਦੇ ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਤਾਂ ਗੁਰਬਾਣੀ ਕਹਿੰਦੀ ਤੈਨੂੰ ਹੋਰ ਕਿਤੇ ਟਿਕਾਣਾ ਨਹੀਂ ਹੈ, ਇਸ ਕਰਕੇ ਆ ਉਸ ਮਾਲਕ ਵਾਲੀ ਬਣ, ਮਾਲਕ ਦੇ ਨਾਲ ਮਿਲ ਕੇ ਹੀ ਤੈਨੂੰ ਸਦਾ ਸੁੱਖ ਹੈ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ, ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਾਇਆ ਹਰ ਰਾਏ। ਜਿਨ੍ਹਾਂ ਤੇ ਉਸ ਹਰੀ ਦੀ ਰਾਏ, ਉਸ ਵੱਡੇ ਰਾਜੇ ਪਰਮੇਸ਼ਰ ਪਰਮਾਤਮਾ ਦੀ ਸ਼ਹਿਨਸ਼ਾਹ ਦੀ ਮਾਇਆ, ਮਾਇਆ ਮਤਲਬ ਕਿਰਪਾ। ਜੇ ਮੰਮੇ ਕੰਨਾ ਮਾਇਆ ਹੋ ਜੇ ਤਾਂ ਉਹ ਚੀਜ਼ ਹੋਰ ਬਣ ਜਾਂਦੀ ਹੈ, ਮੰਮਾ ਮੁਕਤਾ। ਮਾਇਆ ਕਿਰਪਾ, ਜਿਨ੍ਹਾਂ ਤੇ ਉਸ ਪਰਮੇਸ਼ਰ ਦੀ ਕਿਰਪਾ ਹੋ ਗਈ, ਉਹ ਅੱਸੂ ਦੇ ਮਹੀਨੇ ਵਿੱਚ ਹੀ ਨਹੀਂ, ਉਹਨਾਂ ਦੇ ਵਾਸਤੇ ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸ ਦਾਨ। ਕਿਰਪਾ ਕਰੋ ਹਰੇ। ਖੈਰ ਵਿਚਾਰਾਂ ਇੱਥੇ ਰੁਕਦੇ ਹਾਂ, ਗੁਰੂ ਕਿਰਪਾ ਕਰਨ। ਸੋ ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸੋ ਆਓ ਬੱਚੀ ਦੀ ਗੱਲ ਯਾਦ ਰੱਖਿਓ ਕਿ ਜਿੱਥੇ ਅਸੀਂ ਗੁਰਬਾਣੀ ਸੁਣ ਰਹੇ ਸੀ, ਹੋਰ ਅੱਗੇ ਵੀ ਸੁਣਾਂਗੇ ਜਿੰਨਾ ਕੁ ਸਮਾਂ ਆਪਣੇ ਕੋਲ ਬਾਕੀ ਹੈ। ਔਰ ਅਫਸਰ ਸਾਹਿਬਾਨ ਵੀ ਸਾਡੇ ਕੋਲ ਪਹੁੰਚ ਚੁੱਕੇ ਹੈ। ਜੀਓ ਆਇਆਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਵਿਚਾਰਾਂ ਇੱਥੇ ਹੀ ਰੋਕਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਸ ਗੁਰਬਾਣੀ ਦੇ ਚਾਨਣ ਰਾਹੀਂ ਅਸੀਂ ਆਪਣਾ ਜੀਵਨ ਹਨੇਰੇ ਚੋਂ ਚਾਨਣ ਵੱਲ ਜਾ ਸਕਦੇ ਹਾਂ। ਗੁਰੂ ਦਾ ਮਤਲਬ ਹੈ ਜਿਹੜਾ ਸਾਨੂੰ ਅਗਿਆਨਤਾ ਦੇ ਹਨੇਰੇ ਚੋਂ ਗਿਆਨ ਦੇ ਪ੍ਰਕਾਸ਼ ਵੱਲ ਲੈ ਜੇ। ਉਹ ਕੰਮ ਸਾਡਾ ਗੁਰਬਾਣੀ ਕਰ ਰਹੀ ਹੈ। ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਸਾਬਤ ਸੂਰਤ ਹੋਈਏ। ਜਿੰਨੇ ਵੀ ਬੱਚੇ ਇੱਥੇ ਪੜ੍ਹਦੇ ਆ, ਜੋ ਉਹਨਾਂ ਦੇ ਨਾਮ ਦੇ ਮਗਰ ਸਿੰਘ ਲੱਗੇ ਆ, ਮੇਰੀ ਬੇਨਤੀ ਹੈ ਕਿ ਉਸ ਬੱਚੇ ਦੀ ਗੱਲ ਯਾਦ ਰੱਖਿਓ, ਸਾਖੀ ਜਿਹਨੇ ਦਾੜ੍ਹੀ ਚੋਂ ਚਿੱਟਾ ਵਾਲ ਪੱਟਿਆ ਸੀਗਾ। ਤੁਸੀਂ ਸਾਬਤ ਸੂਰਤ ਹੋਵੋ, ਕੇਸ ਦਾੜ੍ਹੀਆਂ ਨੂੰ ਸੰਭਾਲ ਕੇ ਰੱਖੋ, ਕਿਉਂਕਿ ਇਹੀ ਸਾਡੀ ਪਛਾਣ ਹੈ ਗੁਰੂ ਸਾਹਿਬ ਦੀ, ਇਸੇ ਤੇ ਕਿਰਪਾ ਹੈ। ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।